ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਪੰਜਾਬ ਯੂਨੀਵਰਸਿਟੀ ਧਰਨਾ ਲੱਗਿਆ ਸੀਗਾ ਤਾਂ ਉੱਥੇ ਇੱਕ ਕੁੜੀ ਦੀ, ਸਟੂਡੈਂਟ ਦੀ ਵੀਡੀਓ ਬੜੀ ਵਾਇਰਲ ਹੋਈ ਸੀਗੀ, ਜਦੋਂ ਉਹ ਪੁਲਿਸ ਵਾਲੀ ਨੂੰ ਕਹਿ ਰਹੀ ਹੈ ਕਿ ਮੇਰੀ ਬਾਂਹ ਛੱਡ, ਹਨਾ। ਗੁੱਸੇ ਦੇ ਵਿੱਚ ਆਪਣੇ ਹੱਕਾਂ ਲਈ ਬੰਦਾ ਲੜਦਾ ਹੈ, ਹਨਾ। ਉਸ ਟਾਈਮ ਉਹਦਾ ਗੁੱਸਾ ਸੀ, ਉਹਦਾ ਜਨੂੰਨ ਸੀ। ਤੇ ਹੁਣ ਨੈੱਟ ਤੇ ਦੇਖ ਰਹੇ ਆ ਵੀ ਬੜੇ ਮੁੰਡੇ ਜਾਂ ਕੁੜੀਆਂ, ਹਨਾ, ਉਹਦੇ ਤੇ ਮਜ਼ਾਕ ਵਾਲੀਆਂ ਵੀਡੀਓ ਬਣਾ ਰਹੇ ਨੇ। ਤੁਹਾਨੂੰ ਇੱਕ ਗੱਲ ਦੱਸਾਂ, ਜਦੋਂ ਇੰਨੀ ਪੁਲਿਸ ਲੱਗੀ ਹੋਵੇ ਨਾ, ਤਾਂ ਮੇਰੇ ਤੇ ਤੁਹਾਡੇ ਵਰਗੇ ਸਿਰਫ ਮੂਕ ਦਰਸ਼ਕ ਬਣੇ ਹੁੰਦੇ ਨੇ, ਸਿਰਫ ਦੇਖ ਰਹੇ ਹੁੰਦੇ ਨੇ। ਤੇ ਉਹ ਕੁੜੀ 'ਚ ਜਨੂੰਨ ਸੀ, ਉਹ ਤੁਹਾਨੂੰ ਸਾਰਿਆਂ ਨੂੰ ਅੰਦਰ ਵੀ ਲੈ ਕੇ ਗਈ, ਸਾਰਿਆਂ ਲਈ, ਉਹ ਸਾਰਿਆਂ ਲਈ ਲੜੀ, ਸਾਰਿਆਂ ਲਈ ਲੜੀ, ਉਹ ਆਪਣੇ ਲਈ ਨਹੀਂ ਲੜੀ, ਠੀਕ ਆ। ਅੱਜ ਜਿਹੜੇ ਵੀ ਤੁਸੀਂ ਮਜ਼ਾਕ ਉਹਦਾ ਕਰ ਰਹੇ ਹੋ ਨਾ, ਮਜ਼ਾਕ ਬਣਾ ਕੇ ਪਾ ਰਹੇ ਹੋ, ਉਹ ਤੁਸੀਂ ਉਹਦਾ ਮਜ਼ਾਕ ਨਹੀਂ ਕਰ ਰਹੇ, ਉਹ ਤੁਸੀਂ ਆਪਣਾ ਮਜ਼ਾਕ ਬਣਾ ਰਹੇ ਹੋ। ਵਧੀਆ ਹੁੰਦਾ ਜੋ ਚਾਹੁੰਦੇ ਸੀ ਯੂਨੀਵਰਸਿਟੀ ਨਾਲ ਧੱਕਾ ਹੋ ਜਾਂਦਾ ਹੁਣ ਤੱਕ, ਹਨਾ, ਫਿਰ ਠੀਕ ਸੀਗਾ, ਹਨਾ। ਉਹ ਕੁੜੀ ਨੇ ਇੰਨਾ ਐਫਰਟ ਲਾਇਆ ਤੁਹਾਡੇ ਲਈ, ਉਹਨੇ ਇਕੱਲੀ ਨੇ ਕੀ ਕਰਨਾ? ਅੱਜ ਤੁਸੀਂ ਉਹਦੇ ਤੇ ਮਜ਼ਾਕ ਵਾਲੀਆਂ ਵੀਡੀਓ ਬਣਾ ਬਣਾ ਕੇ ਪਾ ਰਹੇ ਹੋ, ਹਨਾ। ਸ਼ਰਮ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਮਜ਼ਾਕ ਉਡਾਉਣਾ ਬਹੁਤ ਸੌਖਾ ਆ, ਅੜਨਾ ਬਹੁਤ ਔਖਾ ਅੱਗੇ ਜਾ ਕੇ, ਠੀਕ ਆ ਨਾ। ਸੂਰਮੇ ਬਣਨਾ ਬੜਾ ਔਖਾ ਹੁੰਦਾ ਹੈ। ਅੱਜ ਤੁਸੀਂ ਉਹਦਾ ਮਜ਼ਾਕ ਉਡਾ ਰਹੇ ਹੋ, ਤੁਸੀਂ ਕਦੇ ਕਿਸੇ ਪੁਲਿਸ ਮੁਲਾਜ਼ਮ ਦੇ ਮੂਹਰੇ ਜਾਂ ਜੋ ਧੱਕਾ ਹੋ ਰਿਹਾ ਉਹਦੇ ਮੂਹਰੇ ਬੋਲ ਕੇ ਦਿਖਾਇਓ, ਫਿਰ ਤੁਹਾਨੂੰ ਪਤਾ ਲੱਗੂਗਾ, ਠੀਕ ਆ ਨਾ। ਪੈਂਟ ਗਿੱਲੀ ਹੋ ਜਾਂਦੀ ਆ ਉੱਥੇ। ਜਿਹੜੇ ਮਜ਼ਾਕ ਉਡਾ ਰਹੇ ਹੋ ਨਾ, ਸ਼ਰਮ ਕਰੋ। ਤੁਸੀਂ ਉਹਦਾ ਮਜ਼ਾਕ ਨਹੀਂ ਉਡਾ ਰਹੇ, ਤੁਸੀਂ ਆਪਣਾ ਮਜ਼ਾਕ ਉਡਾ ਰਹੇ ਹੋ।